ਸ਼੍ਰੀ ਅਕਾਲ ਜੀ। ਜਦੋਂ ਵੀ ਕੋਈ ਵੀ ਫੈਸ਼ਨ ਆਉਂਦਾ ਹੈ ਤਾਂ ਉਹਦੇ ਨਾਲ ਦੇ ਹਰੇਕ ਪ੍ਰਾਈਸ ਦੇ ਵਿੱਚ ਜਿਹੜੇ ਸੂਟ ਉਹ ਰੈਡੀ ਹੋ ਜਾਂਦੇ ਨੇ। ਜਿਵੇਂ ਕਿ ਅੱਜ ਕੱਲ੍ਹ ਕਾਫੀ ਜ਼ਿਆਦਾ ਟਰੈਂਡ ਦੇ ਵਿੱਚ ਆ ਰਿਹਾ ਕਿ ਸ਼ਰਟਾਂ ਪ੍ਰਿੰਟਡ ਹੁੰਦੀਆਂ ਨੇ ਐਂਡ ਬਾਟਮ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੁੰਦਾ ਪੌਂਚਿਆਂ ਦੇ ਉੱਪਰ, ਤਾਂ ਜਦੋਂ ਸਟਿਚ ਕਰਦੇ ਹਾਂ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ। ਦੁਪੱਟੇ ਨਾਲ ਪਲੇਨ ਵੀ ਹੁੰਦੇ ਨੇ, ਟਾਈ ਡਾਈ ਵੀ ਹੁੰਦੇ ਨੇ। ਤਾਂ ਇਹ ਟਰੈਂਡ ਬਹੁਤ ਜ਼ਿਆਦਾ ਹੈਗਾ। ਇਹਦੇ ਵਿੱਚ ਬਹੁਤ ਜ਼ਿਆਦਾ ਕੋਸਟਲੀ ਯਾਨੀ ਕਿ ਵਧੀਆ ਸੂਟ ਵੀ ਰੈਡੀ ਹੁੰਦੇ ਨੇ, ਇਹਦੇ ਵਿੱਚ ਘੱਟ ਰੇਟ ਦੇ ਸੂਟ ਵੀ ਰੈਡੀ ਹੁੰਦੇ ਨੇ। ਹਰੇਕ ਫੈਬਰਿਕ ਦੇ ਵਿੱਚ ਇਹ ਸੂਟ ਬਣ ਕੇ ਆਉਂਦੇ ਨੇ। ਚਾਹੇ ਤੁਸੀਂ ਇਹ ਤੁਸੀਂ ਸਰਦੀ ਵਾਸਤੇ ਸੂਟ ਲੈ ਰਹੇ ਹੋ, ਪਾਰਟੀ ਵੇਅਰ ਸੂਟ ਹੋਵੇ ਜਾਂ ਕਿ ਅੱਜ ਕੱਲ੍ਹ ਕਾਟਨ ਚੱਲਦੀ ਪਈ ਹੈ, ਕਾਟਨ ਦੇ ਰਿਲੇਟਡ ਕੋਈ ਸੂਟ ਲੈਣਾ ਹੋਵੇ, ਤਾਂ ਇਹ ਟਰੈਂਡ ਹੁਣ ਵੀ ਬਹੁਤ ਜ਼ਿਆਦਾ ਚੱਲ ਰਿਹਾ। ਜਿਵੇਂ ਕਿ ਆਪਾਂ ਵੀ ਸਾਰੇ ਸੂਟ ਐਡ ਕੀਤੇ ਹੋਏ ਨੇ, ਇਹਦੇ ਵਿੱਚ ਕੋਸਟਲੀ ਸੂਟ ਵੀ ਹੈਗੇ ਨੇ, ਘੱਟ ਰੇਟ ਦੇ ਵੀ ਹੈਗੇ ਨੇ, ਬਟ ਫੈਸ਼ਨ ਉਹੀ ਹੈ ਜੀ। ਪ੍ਰਿੰਟਡ ਸ਼ਰਟਾਂ ਨੇ, ਬਾਟਮ ਦੇ ਉੱਪਰ ਵਰਕ ਆਏਗਾ, ਟਾਈ ਡਾਈ ਦੁਪੱਟੇ ਆਉਣਗੇ। ਕੁਝ ਦੇ ਨਾਲ ਦੁਪੱਟੇ ਨਹੀਂ ਹੈਗੇ, ਬਟ ਇਹਨਾਂ ਦਾ ਪ੍ਰਾਈਸ ਜਿਹੜਾ ਉਹ ਅਲੱਗ-ਅਲੱਗ ਦਿੱਤਾ ਹੋਇਆ, ਕਿਉਂਕਿ ਇਹਨਾਂ ਦਾ ਜਿਹੜਾ ਫੈਬਰਿਕ ਆ ਉਹ ਅਲੱਗ-ਅਲੱਗ ਪ੍ਰਾਈਸ ਦੇ ਹੋਏਗਾ।